ਜਿਹੜੀ ਵੱਡੀ ਪ੍ਰਾਪਤੀ ਕੀਤੀ ਹੈ ਪੰਜਾਬ ਦੇ ਵਿੱਚ, ਸਾਢੇ ਬਾਰਾਂ ਪਰਸੈਂਟ ਕੋਟਾ ਬਕਾਇਦਾ ਤੌਰ ਤੇ ਲੜਿਆ। ਪਹਿਲਾਂ ਪੱਚੀ ਪਰਸੈਂਟ ਕੋਟਾ ਰਵਿਦਾਸ ਵਾਲਮੀਕ ਭਾਈਚਾਰਾ ਔਰ ਮਜ਼੍ਹਬੀ ਸਿੱਖਾਂ ਦਾ ਹੁੰਦਾ ਸੀ। ਕੋਰਟ ਦੇ ਵਿੱਚ ਲੜ ਕੇ ਦੋ ਹਜ਼ਾਰ ਛੇ ਦੇ ਵਿੱਚ ਸਾਢੇ ਬਾਰਾਂ ਪਰਸੈਂਟ ਕੋਟਾ ਅਲੱਗ ਕਰਾਇਆ।
ਬਹੁਤ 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 ਸਵਾਗਤ ਹੈ ਜੀ ਤੁਹਾਡਾ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ। ਉਧਰਲੇ ਪਾਸੇ
ਆਜੋ ਪ੍ਰਧਾਨ ਜੀ, ਅੱਗੇ ਨੂੰ ਆਜੋ।
ਗਿਣਤੀ ਦੇ ਅਕੋਰਡਿੰਗ ਇੱਥੇ ਅੱਜ ਅ, ਸਿਰਫ ਗਿਣਤੀ ਦੇ ਐਮਐਲਏ ਨੇ। ਮੌਜੂਦਾ ਵਿਧਾਨ ਸਭਾ 'ਚ ਸਿਰਫ ਸੱਤ ਐਮਐਲਏ, ਜਦ ਕਿ ਉਹਨਾਂ ਦੀ ਭਾਗੀਦਾਰੀ ਸਤਾਰਾਂ ਬਣਦੀ ਹੈ। ਪੰਜਾਬ ਤੋਂ ਮਾਸਟਰ lachhman sahota ਔਰ ਅ, ਕੀ ਕਾਂਗਰਸ ਪਾਰਟੀ ਮਜ਼੍ਹਬੀ ਸਿੱਖ ਸਮਾਜ ਨੂੰ ਸਾਢੇ ਬਾਰਾਂ ਪਰਸੈਂਟ ਦੇ ਮੁਤਾਬਕ ਰਿਜ਼ਰਵੇਸ਼ਨ ਦੇ ਅਕੋਰਡਿੰਗ, ਜਿਹੜਾ ਕਿ ਕਾਂਗਰਸ ਅ, ਦੀ ਹੀ ਦੇਣ ਹੈ, ਐਕਟ ਜਿਹੜਾ ਉੱਨੀ ਸੌ ਪਝੱਤਰ ਚ ਵੀ, ਦੋ ਹਜ਼ਾਰ ਛੇ ਚ ਵੀ, ਕੀ ਸਾਢੇ ਬਾਰਾਂ ਪਰਸੈਂਟ ਦੇ ਮੁਤਾਬਕ ਚੌਂਤੀ ਸੀਟਾਂ ਤੋਂ ਸਤਾਰਾਂ ਸੀਟਾਂ ਮਜ਼੍ਹਬੀ ਸਿੱਖ ਸਮਾਜ ਲਈ, ਵਾਲਮੀਕ ਸਮਾਜ ਲਈ ਰਾਖਵੀਆਂ ਰੱਖੂਗੀ?
ਬਿਲਕੁਲ, ਬੜਾ ਅੱਛਾ, ਬੜਾ ਵਾਜਬ ਪ੍ਰਸ਼ਨ ਤੁਸੀਂ ਪੁੱਛਿਆ ਹੈ ਔਰ ਮੈਂ ਇਸ ਦੇ ਉੱਪਰ ਇਹ ਗੱਲ ਬੜੀ ਅ, ਦ੍ਰਿੜਤਾ ਦੇ ਨਾਲ ਕਹਿਣਾ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਚੌਂਤੀ ਰਾਖਵੀਆਂ ਸੀਟਾਂ ਨੇ, ਇਹਨਾਂ ਦੇ ਉੱਪਰ ਜਿਹੜਾ ਪੰਜਾਹ ਪਰਸੈਂਟ ਜਿਹੜਾ ਸ਼ੇਅਰ ਹੈ ਉਹ ਦੂਸਰੇ ਐਸਸੀ ਔਰ ਪੰਜਾਹ ਪਰਸੈਂਟ ਸਾਡੇ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦਾ ਜਿਹੜਾ ਬਣਦਾ ਹੱਕ ਹੈ, ਉਸ ਨੂੰ ਦਵਾਉਣ ਦੇ ਵਿੱਚ ਮੈਂ ਆਪਣੀ ਜਿਹੜੀ ਆਵਾਜ਼ ਹੈ ਪਾਰਟੀ ਦੇ ਅੰਦਰ ਬੁਲੰਦ ਕਰਾਂਗਾ। ਆਵਾਜ਼ ਹੀ ਬੁਲੰਦ ਨਹੀਂ ਕਰਾਂਗੇ, ਇਸ ਹੱਕ ਨੂੰ ਅਸੀਂ ਅਮਲੀ ਜਾਮੇ ਦੇ ਵਿੱਚ ਰੂਪ ਵਿੱਚ ਪਾਰਟੀ ਦੇ ਕੋਲ ਲਾਗੂ ਵੀ ਕਰਵਾਵਾਂਗੇ, ਕਿਉਂਕਿ ਜਿਸ ਤਰ੍ਹਾਂ ਮੈਂ ਦੱਸਿਆ, ਕਾਂਗਰਸ ਪਾਰਟੀ ਔਰ ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਦੇ ਮਨ ਦੇ ਵਿੱਚ ਇਸ ਸਮਾਜ ਦੇ ਪ੍ਰਤੀ ਜੋ ਦਰਦ, ਪੀੜਾ ਔਰ ਇੱਕ ਪਿਆਰ ਔਰ ਸਨੇਹ ਹੈ, ਉਹ ਉਹਨਾਂ ਦਾ ਝਲਕਦਾ ਹੈ ਔਰ ਸਾਡੇ ਸਮਾਜ ਨੂੰ ਅੱਗੇ ਲੈ ਕੇ ਆਉਣ ਵਾਸਤੇ ਵੱਡਾ ਰੋਲ ਅਦਾ ਕਰਨਗੇ।
ਬਿਲਕੁਲ ਜੀ, ਸਾਡੇ ਕੋਲ।
ਸਾਡੇ ਰਾਜਸਥਾਨ ਹਨੂੰਮਾਨਗੜ੍ਹ ਤੋਂ All India Mazhabi Sikh Welfare Association ਦੀ ਟੀਮ ਵੱਲੋਂ ਰਾਜਸਥਾਨ ਦੀ ਸਟੇਟ ਦੇ ਵਿੱਚ ਦਸ਼ਾ ਤੇ ਦਿਸ਼ਾ ਤੇ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ, ਇਸ ਦੇ ਸਾਡੇ ਇਸ ਦੇ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਸਾਡੇ ਮਹਾਨ ਸ਼ਖਸੀਅਤਾਂ ਜਿਹੜੀਆਂ ਕਿ ਤੁਹਾਡੀ ਕੌਮ ਦੀ ਦਸ਼ਾ ਤੇ ਗੱਲ ਕਰਨ ਵਾਲੇ ਸਾਡੇ ਮਾਨਯੋਗ ਸਰਕਾਰ ਸੁਖਵਿੰਦਰ ਜੀ, ਸੁਖਵਿੰਦਰ ਜੀ, ਅਸੀਂ ਉਹਨਾਂ ਦਾ ਇੱਥੇ ਸਵਾਗਤ ਕਰਦੇ ਹਾਂ। ਉਸ ਦੇ ਨਾਲ ਨਾਲ ਸਰਦਾਰ ਕਿਰਨਜੀਤ ਸਿੰਘ ਜੀ ਗਹਿਰੀ, ਸਾਡੇ All India Mazhabi Sikh Welfare Association ਦੇ ਜਿਨ੍ਹਾਂ ਨੂੰ।
ਅੱਜ ਦੇ
ਇਸ ਇਤਿਹਾਸਕ ਇਕੱਠ ਵਿੱਚ ਬਿਰਾਜਮਾਨ ਮੇਰੇ ਸਮਾਜ ਦੇ ਬਹੁਤ ਹੀ ਸਤਿਕਾਰਯੋਗ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਮਾਤਾਓ, ਭੈਣੋ ਤੇ ਸਤਿਕਾਰਯੋਗ ਬੱਚਿਓ, ਸਟੇਜ ਤੇ ਬਿਰਾਜਮਾਨ ਸਾਡੀ ਕੌਮ ਲਈ ਆਸ ਦੀ ਕਿਰਨ ਬਣ ਰਹੇ ਸਤਿਕਾਰਯੋਗ ਸਾਡੇ ਵੀਰ ਸੁਖਵਿੰਦਰ ਸਿੰਘ ਡੈਣੀ ਜੀ, ਸਾਬਕਾ ਐਮਐਲਏ ਤੇ ਕਾਰਜਕਾਰੀ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਇੰਚਾਰਜ ਦਿੱਲੀ ਪ੍ਰਦੇਸ਼ ਕਾਂਗਰਸ ਕਮੇਟੀ, ਤੇ ਇਸ ਪ੍ਰੋਗਰਾਮ ਦੇ ਕਰਤਾ ਧਰਤਾ ਧਾਲੀਵਾਲ ਸਾਹਿਬ, ਐਸੋਸੀਏਸ਼ਨ ਦੇ ਕੌਮੀ ਪ੍ਰਧਾਨ ਗਜਨਵਾਲਾ ਸਾਹਿਬ, ਸਤਿਕਾਰਯੋਗ ਸਾਡੇ ਵੀਰ ਸੁਖਵਿੰਦਰ ਸਿਰਸਾ ਜੀ, ਸਮੁੱਚੀ ਟੀਮ, ਜੇ ਮੈਂ ਨਾਮ ਲਵਾਂ ਤਾਂ ਲੰਬਾ ਸਮਾਂ ਨਾਮ ਲੈਣ ਤੇ ਲੱਗੂਗਾ। ਸਟੇਜ ਤੇ ਬੈਠੇ ਤੇ ਸਟੇਜ ਦੇ ਸਾਹਮਣੇ ਬੈਠੇ ਤੁਸੀਂ ਸਾਰੇ ਮੇਰੇ ਸਤਿਕਾਰਯੋਗ ਹੋ ਤੇ ਨਾਮ ਲੈਣ ਯੋਗ ਹੋ। ਮੈਂ ਚਾਹੁੰਦਾ।
ਕਿ ਵਕਤਾ ਦੀ ਆਪਣੇ ਕੋਲੇ ਲੜੀ ਬਹੁਤ ਜ਼ਿਆਦਾ ਲੰਬੀ ਹੈ, ਤਾਂ
ਜ਼ਿਲ੍ਹਾ ਬਰਨਾਲਾ ਪੰਜਾਬ ਤੋਂ ਆਏ।
ਜ਼ਿਲ੍ਹਾ ਬਰਨਾਲਾ ਪੰਜਾਬ ਤੋਂ ਸਾਡੇ ਵਿੱਚ ਪਹੁੰਚੇ ਨੇ ਡਾਕਟਰ ਰਮੇਸ਼ ਹਮਦਰਦ ਜੀ, ਬਹੁਤ ਹੀ ਅੱਛਾ ਵਰਕ ਕਰ ਰਹੇ ਨੇ ਐਸਸੀ ਸਮਾਜ ਲਈ ਪੰਜਾਬ 'ਚ। ਡਾਕਟਰ ਰਮੇਸ਼ ਹਮਦਰਦ ਜੀ।
ਜੈ ਸੰਵਿਧਾਨ, ਜੈ ਭੀਮ, ਜੈ ਭਾਰਤ। ਮੈਂ ਰਮੇਸ਼ ਕੁਮਾਰ ਹਮਦਰਦ, ਪੰਜਾਬ, ਜ਼ਿਲ੍ਹਾ ਬਰਨਾਲਾ। ਸਾਥੀਓ, ਬਾਬਾ ਸਾਹਿਬ ਦੋ ਤਿੰਨ ਨਾਰੇ ਦੇ ਕੇ ਗਏ ਨੇ ਸਾਨੂੰ, ਪੜੋ, ਜੁੜੋ, ਸੰਘਰਸ਼ ਕਰੋ। ਜੇ ਅਸੀਂ ਇਹਨਾਂ ਤਿੰਨਾਂ ਗੱਲਾਂ ਤੇ ਅਮਲ ਕਰ ਲੈਂਦੇ ਹਾਂ ਤੇ ਸਾਡਾ ਜਿਹੜਾ ਬੇੜਾ ਹੈ, ਉਹ ਪਾਰ ਹੋ ਜਾਏਗਾ। ਸਾਡੇ ਜੀਵਨ ਵਿੱਚ ਸਟੱਡੀ ਬਹੁਤ ਜ਼ਰੂਰੀ ਹੈ, ਸਾਨੂੰ ਸਿਆਣੇ ਹੋਣਾ ਬਹੁਤ ਜ਼ਰੂਰੀ ਹੈ ਔਰ ਸੰਘਰਸ਼ ਕਰਨਾ ਅਤੀ ਜ਼ਰੂਰੀ ਹੈ। ਸਾਡੇ ਨਾਲ ਲਛਮਣ ਸਹੋਤਾ ਜੀ ਆਏ ਨੇ, ਟੀਚਰ ਨੇ ਔਰ ਬੜੇ ਲੰਮੇ ਸਮੇਂ ਤੋਂ ਮੁਲਾਜ਼ਮ ਹੋਣ ਦੇ ਨਾਤੇ ਵੀ ਕੌਮ ਲਈ ਲੜ ਰਹੇ ਨੇ ਔਰ ਪਿਛਲੇ ਤਿੰਨ ਕੁ ਮਹੀਨੇ ਹੋ ਗਏ, ਇੱਕ ਡੇਢ ਮਹੀਨੇ ਦੀ ਜੇਲ੍ਹ ਕੱਟ ਕੇ ਆਏ ਨੇ। ਸੰਘਰਸ਼ ਕਰਦੇ ਹੋਏ ਤੁਸੀਂ ਮਤਲਬ ਕਿ ਗ੍ਰਿਫਤਾਰ ਕਰ ਲਿੱਤਾ ਗਿਆ ਅਤੇ ਜੇਲ੍ਹ ਭੇਜ ਦਿੱਤਾ ਗਿਆ। ਅਜੇ ਵੀ ਦੋ ਤਿੰਨ ਪਰਚੇ ਇਹਨਾਂ ਦੇ ਚੱਲ ਰਹੇ ਨੇ। ਅਸੀਂ ਜਿਹੜੀ ਵੱਡੀ ਪ੍ਰਾਪਤੀ ਕੀਤੀ ਹੈ ਪੰਜਾਬ ਦੇ ਵਿੱਚ, ਸਾਢੇ ਬਾਰਾਂ ਪਰਸੈਂਟ ਕੋਟਾ ਬਕਾਇਦਾ ਤੌਰ ਤੇ ਲੜਿਆ। ਪਹਿਲਾਂ ਪੱਚੀ ਪਰਸੈਂਟ ਕੋਟਾ ਰਵਿਦਾਸ ਵਾਲਮੀਕ ਭਾਈਚਾਰਾ ਔਰ ਮਜ਼੍ਹਬੀ ਸਿੱਖਾਂ ਦਾ ਹੁੰਦਾ ਸੀ। ਕੋਰਟ ਦੇ ਵਿੱਚ ਲੜ ਕੇ ਦੋ ਹਜ਼ਾਰ ਛੇ ਦੇ ਵਿੱਚ ਸਾਢੇ ਬਾਰਾਂ ਪਰਸੈਂਟ ਕੋਟਾ ਅਲੱਗ ਕਰਾਇਆ ਕੋਰਟ ਦੇ ਵਿੱਚ ਲੜ ਕੇ, ਔਰ ਉਹਦਾ ਬੈਨੀਫਿਟ ਜਿਹੜਾ ਮਿਲਿਆ ਸਾਨੂੰ ਉਹ ਇਹ ਹੈ ਕਿ ਪਿਛਲੇ ਸਾਲ ਪੰਜਾਬ ਦੇ ਵਿੱਚ ਸਤਾਰਾਂ ਕੁੜੀਆਂ ਜੱਜ ਬਣੀਆਂ ਨੇ, ਜਿਹਦੇ ਵਿੱਚੋਂ ਦੋ ਕੁੜੀਆਂ ਦੋ ਕੁੜੀਆਂ ਮੇਰੇ ਆਪਣੇ ਸ਼ਹਿਰ ਬਰਨਾਲੇ ਦੀਆਂ ਨੇ। ਇੱਕ ਕੁੜੀ ਮੇਰੇ ਕਲਾਸਮੇਟ ਪਾਲੀ ਗਿੱਲ ਦੀ ਬੇਟੀ ਹੈ, ਉਹਦਾ ਫਾਦਰ ਪੀਆਰਟੀਸੀ ਦਾ ਡਰਾਈਵਰ ਹੈ ਔਰ ਮੇਰੇ ਨਾਲ ਪੜ੍ਹਿਆ ਹੋਇਆ ਹੈ। ਜਿਹੜਾ ਸਾਢੇ ਬਾਰਾਂ ਪਰਸੈਂਟ ਕੋਟਾ ਅਸੀਂ ਲੜ ਕੇ ਅੱਡ ਕਰਾਇਆ ਹੈ, ਉਹਦਾ ਸਾਨੂੰ ਬੈਨੀਫਿਟ ਪਿਛਲੇ ਸਾਲ ਮਿਲਿਆ। ਪਹਿਲੀ ਗੱਲ ਤਾਂ ਸਾਡੇ ਬੱਚੇ ਪੜ੍ਹਦੇ ਨਹੀਂ, ਔਰ ਜੇ ਪੜ੍ਹਦੇ ਸੀ, ਜਦੋਂ ਪੱਚੀ ਪਰਸੈਂਟ ਕੋਟਾ ਇਕੱਠਾ ਸੀ ਤਾਂ ਸਾਨੂੰ ਸੀਟ ਨਹੀਂ ਮਿਲਦੀ ਸੀ, ਕਿਉਂਕਿ ਰਵਿਦਾਸ ਭਾਈਚਾਰਾ ਜਿਹੜਾ, ਉਹਨਾਂ ਦੇ ਬੱਚੇ ਜ਼ਿਆਦਾ ਪੜ੍ਹਦੇ ਨੇ, ਜ਼ਿਆਦਾ ਪੜ੍ਹੇ ਲਿਖੇ ਹੋਏ ਨੇ, ਉਹ ਸਾਰੇ ਦੀਆਂ ਸਾਰੀਆਂ ਸੀਟਾਂ ਚੱਕ ਕੇ ਲੈ ਜਾਂਦੇ ਸੀ ਤੇ ਸਾਡੇ ਹੱਥ ਪੱਲੇ ਕੁਝ ਨਹੀਂ ਰਹਿੰਦਾ ਸੀ। ਦੂਜੀ ਗੱਲ, ਨਰਸਿਮਹਾ ਰਾਓ ਵੇਲੇ ਗੈਟ ਸਮਝੌਤਾ ਹੋਇਆ। ਗੈਟ ਸਮਝੌਤੇ ਤਹਿਤ ਸਾਰਾ ਕੁਝ ਪ੍ਰਾਈਵੇਟਕਰਨ ਹੋਣ ਜਾ ਰਿਹਾ ਹੈ, ਹੋ ਚੁੱਕਿਆ, ਹੋਣ ਜਾ ਰਿਹਾ। ਠੇਕੇਦਾਰੀ ਸਿਸਟਮ, ਆਊਟਸੋਰਸ ਵਗੈਰਾ ਵਗੈਰਾ ਪ੍ਰਣਾਲੀਆਂ ਰਾਹੀਂ ਮੁਲਾਜ਼ਮ ਭਰਤੀ ਹੋ ਰਹੇ ਨੇ, ਜਿਨ੍ਹਾਂ ਦੀ ਤਨਖਾਹ ਸਿਰਫ ਤੇ ਸਿਰਫ ਡੀਸੀ ਰੇਟ ਜੋ ਕਿ ਦਸ ਹਜ਼ਾਰ ਰੁਪਇਆ ਬਣਦਾ ਹੈ। ਸਾਨੂੰ ਪੜ੍ਹ ਲਿਖ ਕੇ ਅਸੀਂ ਲੜ ਕੇ ਅੱਡ ਕਰਾਇਆ, ਉਹਦਾ ਸਾਨੂੰ ਬੈਨੀਫਿਟ ਪਿਛਲੇ ਸਾਲ ਮਿਲਿਆ। ਪਹਿਲੀ ਗੱਲ ਤਾਂ ਸਾਡੇ ਬੱਚੇ ਪੜ੍ਹਦੇ ਨਹੀਂ, ਔਰ ਜੇ ਪੜ੍ਹਦੇ ਸੀ, ਜਦੋਂ ਪੱਚੀ ਪਰਸੈਂਟ ਕੋਟਾ ਇਕੱਠਾ ਸੀ ਤਾਂ ਸਾਨੂੰ ਸੀਟ ਨਹੀਂ ਮਿਲਦੀ ਸੀ, ਕਿਉਂਕਿ ਰਵਿਦਾਸ ਭਾਈਚਾਰਾ ਜਿਹੜਾ, ਉਹਨਾਂ ਦੇ ਬੱਚੇ ਜ਼ਿਆਦਾ ਪੜ੍ਹਦੇ ਨੇ, ਜ਼ਿਆਦਾ ਪੜ੍ਹੇ ਲਿਖੇ ਹੋਏ ਨੇ, ਉਹ ਸਾਰੇ ਦੀਆਂ ਸਾਰੀਆਂ ਸੀਟਾਂ ਚੱਕ ਕੇ ਲੈ ਜਾਂਦੇ ਸੀ ਤੇ ਸਾਡੇ ਹੱਥ ਪੱਲੇ ਕੁਝ ਨਹੀਂ ਰਹਿੰਦਾ ਸੀ। ਦੂਜੀ ਗੱਲ, ਨਰਸਿਮਹਾ ਰਾਓ ਵੇਲੇ ਗੈਟ ਸਮਝੌਤਾ ਹੋਇਆ। ਗੈਟ ਸਮਝੌਤੇ ਤਹਿਤ ਸਾਰਾ ਕੁਝ ਪ੍ਰਾਈਵੇਟਕਰਨ ਹੋਣ ਜਾ ਰਿਹਾ ਹੈ, ਹੋ ਚੁੱਕਿਆ, ਹੋਣ ਜਾ ਰਿਹਾ। ਠੇਕੇਦਾਰੀ ਸਿਸਟਮ, ਆਊਟਸੋਰਸ ਵਗੈਰਾ ਵਗੈਰਾ ਪ੍ਰਣਾਲੀਆਂ ਰਾਹੀਂ ਮੁਲਾਜ਼ਮ ਭਰਤੀ ਹੋ ਰਹੇ ਨੇ, ਜਿਨ੍ਹਾਂ ਦੀ ਤਨਖਾਹ ਸਿਰਫ ਤੇ ਸਿਰਫ ਡੀਸੀ ਰੇਟ ਜੋ ਕਿ ਦਸ ਹਜ਼ਾਰ ਰੁਪਇਆ ਬਣਦਾ ਹੈ। ਸਾਨੂੰ ਪੜ੍ਹ ਲਿਖ ਕੇ
ਡੈਨੀ ਸਾਹਿਬ ਦੇ ਸਮੁੱਚੇ ਭਾਈਚਾਰੇ ਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ। ਅਸੀਂ ਤੇਈ ਮਾਰਚ ਦਾ ਪ੍ਰੋਗਰਾਮ ਰੱਖਿਆ ਐਸਸੀ ਬੀਸੀ ਪੰਚਾਂ ਸਰਪੰਚਾਂ ਦਾ ਇਕੱਠ, ਤੇ ਡੈਨੀ ਸਾਹਿਬ, ਉਹਦੇ ਲਈ ਅਸੀਂ ਸਰਵਾ ਕਰਾ ਰਹੇ ਹਾਂ। ਸਾਡੇ ਬੰਦੇ ਜਦੋਂ ਜਾਂਦੇ ਆ ਨਾ ਆਪਣੇ ਐਸਸੀ ਸਰਪੰਚਾਂ ਦੇ ਕੋਲੇ ਤੇ ਮੈਂਬਰਾਂ ਦੇ ਕੋਲੇ ਕਾਰਡ ਦੇਣ ਵਾਸਤੇ, ਤੇ ਅਸੀਂ ਸਿਸਟਮ ਬਣਾਇਆ ਕਿ ਉਹਦਾ ਨਾਮ ਵੀ ਲਿਖਣਾ, ਫੋਨ ਨੰਬਰ ਵੀ ਲਿਖਣਾ ਤੇ ਦਸਤਖਤ ਵੀ ਕਰਾ ਕੇ ਲਿਆਓ। ਤੇ ਉਹਨਾਂ ਕਹਿੰਦੇ, ਪਹਿਲਾਂ ਚਾਚੇ ਨੂੰ ਪੁੱਛਾਂਗੇ ਜਾਂ ਫਿਰ ਫਿਰ ਦਸਤਖਤ ਕਰਾਂਗੇ। ਬਹੁਤ ਜ਼ਿਆਦਾ ਹਾਲ ਇਹ ਹੈ, ਸਰਪੰਚ ਅਸੀਂ ਬਣ ਗਏ ਤੇ ਮੋਹਰ ਸਾਡੀ ਪਈ ਹੈ ਕਿਸੇ ਚਾਚੇ ਦੇ ਘਰੇ। ਐਮਐਲਏ ਵੀ ਸਾਡੇ ਬਣ ਜਾਂਦੇ ਆ। ਹੁਣ ਪੰਜਾਬ ਦੇ ਮੈਂ ਸਾਰਿਆਂ ਦਾ ਨਾਮ ਲਵਾਂ, ਪਰ ਮੈਂ ਡੈਨੀ ਸਾਹਿਬ ਦੇ ਵਿੱਚ ਤੇ ਧਾਲੀਵਾਲ ਸਾਹਿਬ ਦੇ ਵਿੱਚ ਜ਼ਿਆਦਾ ਸਮਾਂ ਖਰਾਬ ਨਹੀਂ ਕਰਨਾ ਚਾਹੁੰਦਾ। ਫਤਿਹ ਦੀ ਸਾਂਝ ਪਾਉਂਦੇ ਆ, ਸੋ ਫਤਿਹ ਦਾ ਜਵਾਬ ਫਤਿਹ 'ਚ ਦੇਣਾ ਹੈ। ਦੇਖੋ, ਜਿਹਦੀ ਜ਼ਬਾਨ 'ਚ ਫਤਿਹ, ਉਹਦੀ ਜਹਾਨ 'ਚ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਲੂਟ ਕਰਦਾ ਇਹਨਾਂ ਸਾਰੇ ਪ੍ਰਬੰਧਕ ਵੀਰਾਂ ਨੂੰ, ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦੇ ਸਾਥੀਆਂ ਨੂੰ ਤੇ ਸਹਿਯੋਗੀਆਂ ਨੂੰ, ਤੇ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਰਪੰਚ ਬਣੇ ਹੋਏ ਨੇ, ਤੇ ਉਹ ਸਾਰੇ ਸਰਪੰਚ ਆਪਣੀ ਟੀਮ ਸਮੇਤ ਇੱਥੇ ਹਾਜ਼ਰ ਹੋਏ ਨੇ, ਸੋ ਉਹਨਾਂ ਨੂੰ ਮੈਂ ਸਲੂਟ ਕਰਦਾ। ਗੱਲ ਆਪਾਂ ਰੱਖੀ ਹੈ ਕਿ ਦਸ਼ਾ ਤੇ ਦਿਸ਼ਾ, ਸਾਡੇ ਸਮਾਜ ਦੀ ਦਸ਼ਾ ਕੀ ਹੈ, ਇਹ ਆਪਾਂ ਜਿਹੜੇ ਲੋਕ ਜਾਣਦੇ ਐ ਉਹੀ ਇੱਥੇ ਆਏ ਐ। ਜਿਨ੍ਹਾਂ ਨੂੰ ਸਾਡੀ ਦਸ਼ਾ ਤੇ ਦਿਸ਼ਾ ਨਾਲ ਕੋਈ ਫਰਕ ਨਹੀਂ ਪੈਂਦਾ, ਉਹਦੇ ਅੰਦਰੋਂ ਬਾਹਰ ਪੈਰ ਕਦਮ ਨਹੀਂ ਰੱਖਦੇ। ਮੈਨੂੰ ਗੱਲ ਦੀ ਖੁਸ਼ੀ ਹੈ, ਮੈਂ ਸਮੁੱਚੇ ਭਾਈਚਾਰੇ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਇਸ ਗੱਲ ਲਈ। ਉਹ ਮੁਬਾਰਕਬਾਦ ਕਿਉਂ ਦੇਣਾ ਚਾਹੁੰਦਾ? ਇੱਕ ਬੰਦ ਹੋਇਆ ਸੀ ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਚ। ਉਹ ਬੰਦ ਹੋਇਆ ਹੋਇਆ ਸੀ ਰਿਜ਼ਰਵੇਸ਼ਨ ਨੂੰ ਬਚਾਉਣ ਲਈ, ਤੇ ਸਾਡਾ ਭਾਈਚਾਰਾ ਡਾਂਗਾਂ ਲੈ ਕੇ ਸੜਕਾਂ ਤੇ ਬਹਿ ਗਿਆ ਸੀ। ਤੇ ਜਦੋਂ ਆਹ ਫੈਸਲਾ ਹੋਇਆ ਸਾਡੇ ਹੱਕ 'ਚ, ਸੁਪਰੀਮ ਕੋਰਟ ਨੇ ਫੈਸਲਾ ਦਿੱਤਾ, ਉਦੋਂ ਬਾਅਦ ਮੈਂ ਨਾਮ ਮੈਂਸ਼ਨ ਨਹੀਂ ਕਰੂੰਗਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਹਨੇ ਕਿਹਨੇ ਵਿਰੋਧ ਕੀਤਾ, ਤੇ ਉਹਨਾਂ ਨੇ ਬੰਦ ਦਾ ਐਲਾਨ ਕੀਤਾ ਤੇ ਉਹ ਬੰਦ ਸਫਲ ਨਹੀਂ ਹੋ ਸਕਿਆ। ਇਹ ਤੋਂ ਪਤਾ ਲੱਗਦਾ ਕਿ ਤੁਸੀਂ ਕਿੰਨੀ ਤਾਕਤ ਦੇ ਮਾਲਕ ਹੋ। ਪਰ ਉਹਦੇ ਕੁਝ ਕਾਮਰੇਡਾਂ ਨੇ ਸਾਡਾ ਸਾਰਾ ਮੂਵਮੈਂਟ ਉਹ ਫੇਲ ਕਰ ਦਿੱਤਾ। ਉਹ ਵਿਚਾਰੇ ਅੱਜ ਵੀ ਰੋਈ ਜਾਂਦੇ, ਸਰਪੰਚ ਅੱਜ ਵੀ ਪਿੱਟਦਾ ਹੈ, ਅੱਜ ਵੀ ਸਰਪੰਚ ਪਿੱਟੀ ਜਾਂਦਾ, ਕਹਿੰਦਾ ਮੈਨੂੰ ਇਨਸਾਫ ਨਹੀਂ ਮਿਲਿਆ। ਸੋ ਇਹ ਲੰਮੀ ਲੜੀ ਹੈ। ਸੋ ਮਸਲਾ ਹੁਣ ਕਿੱਥੇ ਖੜਾ ਹੈ? ਵੱਡੀ ਗੱਲ ਤਾਂ ਇਹ ਹੈ, ਡੈਨੀ ਸਾਹਿਬ, ਸਮੁੱਚੇ ਭਾਈਚਾਰੇ ਨੂੰ ਗੱਲ ਲਈ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ। ਸੁਪਰੀਮ ਕੋਰਟ ਨੇ ਸਾਢੇ ਬਾਰਾਂ ਪਰਸੈਂਟ ਦਾ ਫੈਸਲਾ ਜਦੋਂ ਕੀਤਾ ਤੁਹਾਡੇ ਹੱਕ 'ਚ, ਤੇ ਉਹਨਾਂ ਲੋਕਾਂ ਨੇ ਸਾਡਾ ਵਿਰੋਧ ਕੀਤਾ ਇਸ ਫੈਸਲੇ ਦਾ ਜਿਨ੍ਹਾਂ ਦੇ ਅਸੀਂ ਝੰਡੇ ਚੱਕੀ ਫਿਰਦੇ ਰਹੇ। ਪਰ
ਸੋ ਨਿਹਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਪੂਰੀ ਟੀਮ ਦਾ।
ਬਾਜੀ ਸਿੰਘ ਦਾ ਆਸ਼ੀਰਵਾਦ ਹੋਊਗਾ।
ਬੋਲੇ ਸੋ ਨਿਹਾਲ। ਜਿਹੜੀ ਅੱਜ ਰੰਗਰੇਟਿਆਂ ਦੀ ਦਸ਼ਾ, ਇਹਨੂੰ ਕੀ ਦਿਸ਼ਾ ਦੇਣੀ ਹੈ, ਇਹ ਪੈਨ ਨੇ ਦੇਣੀ ਹੈ। ਸਾਡੀ ਕੌਮ ਦਾ ਜਿਹੜੀ ਕਿਸਮਤ ਹੈ ਉਹ ਬਦਲਣ ਦੇ ਲਈ ਇਹ ਪੈਨ ਨੇ ਚੱਲਣਾ। ਇਸ ਕਰਕੇ ਇਹਨਾਂ ਨੂੰ ਅੱਜ ਪੈਨ ਦੇਣਾ। ਡੈਨੀ ਸਾਹਿਬ ਜੀ, ਇਸ ਪੈਨ ਦਾ ਧਿਆਨ ਰੱਖਿਓ ਕਿ ਰਾਜਸਥਾਨ ਦੀ ਧਰਤੀ ਤੇ ਮੈਨੂੰ ਰੰਗਰੇਟਿਆਂ ਨੇ ਪੈਨ ਦਿੱਤਾ ਸੀ, ਕਿਤੇ ਤੁਸੀਂ ਇਹ ਭੁੱਲ ਨਾ ਜਾਵੇ, ਤੁਹਾਨੂੰ ਅਹਿਸਾਸ ਕਰਾਉਂਦਾ ਰਹੇਗਾ ਕਿ ਮੈਂ ਉਹਨਾਂ ਆਹ ਪੈਨ ਜਿਹੜਾ ਮੇਰੀ ਜੇਬ ਤੇ ਲੱਗਿਆ, ਮੈਂ ਕੌਮ ਦਾ ਜਿਹੜਾ ਇਤਿਹਾਸ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵਿੰਦਰ ਸਿੰਘ ਜੀ ਧਾਲੀਵਾਲ ਸਾਹਿਬ ਮੰਚ ਤੇ ਬਿਰਾਜਮਾਨ, ਤੁਹਾਡੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾ ਕੇ ਗਏ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਮਨਦੀਪ ਸਿੰਘ ਜੀ ਵਿਦਿਆਰਥੀ ਸਾਹਿਬ, ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਮੇਰੇ ਤੋਂ ਪਹਿਲਾਂ ਤੁਹਾਡੇ ਸਨਮੁਖ ਹੋ ਸਰਦਾਰ ਜਸਵਿੰਦਰ ਸਿੰਘ ਨੰਦਲ ਜੀ, ਸਰਦਾਰ ਪ੍ਰਗਟ ਸਿੰਘ ਰਾਜੇਆਣਾ ਸਾਹਿਬ, ਸ਼ਮਾ ਚਾਹੁੰਦਾ ਮੇਰੇ ਸਾਥੀ ਮੇਰੇ ਨਾਲ ਖੜੇ ਐ, ਨਾਮ ਲੈਣਾ ਮੇਰਾ ਪਹਿਲਾਂ ਲੈਣਾ ਸੀ ਰਹਿ ਗਿਆ। ਸਰਦਾਰ ਸਰਵਣ ਸਿੰਘ ਆਦੀਵਾਲ ਸਾਹਿਬ ਫਰੀਦਕੋਟ ਤੋਂ ਚੱਲ ਕੇ ਆਏ ਐ, ਸਵਰਨ ਸਿੰਘ ਆਦੀਵਾਲ ਮੋਗਾ ਤੋਂ, ਔਰ ਇੱਥੇ ਅੱਜ ਦੇ ਇਸ ਸਮਾਗਮ ਦੇ ਵਿੱਚ ਰਾਜਸਥਾਨ ਦੀ ਇਸ ਧਰਤੀ ਤੇ ਬਹੁਤ ਹੀ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਚ ਜਾਣਿਓ, ਜਦੋਂ ਮੈਂ ਸਵੇਰ ਸਵੇਰ ਸਵੇਰੇ ਸੱਚਖੰਡ ਦੀ ਉਹ ਪਵਿੱਤਰ ਧਰਤੀ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਉਹ ਪਵਾ ਪਾਵਨ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ, ਜਦੋਂ ਮੈਂ ਉੱਥੋਂ ਚੱਲਿਆ, ਰਵਾਨਾ ਹੋਇਆ, ਤਾਂ ਮਨ ਦੇ ਵਿੱਚ ਬਹੁਤ ਵੱਡੀ ਖੁਸ਼ੀ ਸੀ, ਮਨ ਦੇ ਵਿੱਚ ਬਹੁਤ ਪਿਆਰ ਸੀ, ਚਾਅ ਸੀ ਕਿ ਅੱਜ ਮੈਂ ਆਪਣਿਆਂ ਦੇ ਵਿੱਚ ਜਾ ਰਿਹਾ।
ਔਰ ਮੈਨੂੰ ਇਸ ਗੱਲ ਦਾ ਮਾਣ ਔਰ ਫਖਰ ਸੀ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਜਾ ਰਿਹਾ। ਔਰ ਸੱਚ ਜਾਣਿਓ, ਜਦੋਂ ਮੈਂ ਇੱਥੇ ਪਹੁੰਚਿਆ, ਜਿਸ ਵੇਲੇ ਪੈਰ ਮੈਂ ਰਾਜਸਥਾਨ ਦੀ ਧਰਤੀ ਤੇ ਇੱਥੇ ਤੁਹਾਡੇ ਵਿੱਚ ਆਪਣੇ ਪਰਿਵਾਰ 'ਚ ਆ ਕੇ ਇੱਥੇ ਰੱਖਿਆ, ਤਾਂ ਮੈਨੂੰ ਅੱਜ ਉਹ ਨਿੱਘ ਮਿਲਿਆ ਜਿਹੜਾ ਇੱਕ ਬੱਚੇ ਨੂੰ ਆਪਣੀ ਮਾਂ ਦੀ ਗੋਦ ਦੇ ਵਿੱਚ ਬੈਠ ਕੇ ਨਿੱਘ ਮਿਲਿਆ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਜਸਵਿੰਦਰ ਸਿੰਘ ਜੀ ਧਾਲੀਵਾਲ ਸਾਹਿਬ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਸਰਦਾਰ ਗੁਰਮੀਤ ਸਿੰਘ ਜੀ ਘਰਾਚੋ ਸਾਹਿਬ ਖੜੇ ਹੈ, ਸਾਰੀ ਇਸ ਟੀਮ ਦਾ, ਜਿਨ੍ਹਾਂ ਨੇ ਮੈਨੂੰ ਅੱਜ ਤੁਹਾਡੇ ਸਨਮੁਖ ਹੋਣ ਦਾ, ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਕੁਝ ਸਮਾਂ ਪਹਿਲਾਂ ਮੇਰੇ ਕੋਲ ਗੁਰੂ ਕੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਮੇਰੇ ਗ੍ਰਹਿ ਤੇ ਸਰਦਾਰ ਜਸਵਿੰਦਰ ਸਿੰਘ ਧਾਲੀਵਾਲ ਸਾਹਿਬ ਔਰ ਉਹ ਸਾਰੇ ਉਹਨਾਂ ਦੇ ਸਾਥੀ ਮੇਰੇ ਕੋਲ ਆਏ। ਬੜਾ ਲੰਬਾ ਸਮਾਂ ਬੈਠ ਕੇ ਵਿਚਾਰ ਚਰਚਾ ਹੋਈ ਤੇ ਅਸੀਂ ਸਾਰੇ ਇਸ ਸਿੱਟੇ ਤੇ ਪਹੁੰਚੇ ਕਿ ਅੱਜ ਦੇਸ਼ ਦੀ ਆਜ਼ਾਦੀ ਨੂੰ ਪਚੱਤਰ ਸਾਲ ਹੋ ਗਏ, ਇਸ ਪਿਆਰੇ ਵਤਨ ਹਿੰਦੁਸਤਾਨ ਨੂੰ ਆਜ਼ਾਦ ਹੋਇਆ ਪਚੱਤਰ ਸਾਲ ਹੋ ਗਏ। ਅੱਜ ਜਿੱਥੇ ਸਮੇਂ ਦੇ ਨਾਲ ਨਾਲ ਦੂਸਰੇ ਸਾਰੇ ਸਮਾਜ ਤਰੱਕੀ ਕਰ ਰਹੇ ਹੈ, ਦੂਸਰੇ ਸਾਰੇ ਸਮਾਜਾਂ ਦੇ ਵਿੱਚ ਤਰੱਕੀ, ਖੁਸ਼ਹਾਲੀ ਤੇ ਜਾਗਰਤੀ ਆ ਰਹੀ ਹੈ, ਅੱਜ ਉੱਥੇ ਅਫਸੋਸ ਹੈ ਕਿ ਸਾਡਾ ਸਮਾਜ ਅੱਜ ਪਚੱਤਰ ਸਾਲ ਬੀਤ ਜਾਣ ਦੇ ਬਾਵਜੂਦ ਵੀ ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਪਛੜਿਆ ਹੈ। ਅੱਜ ਵੀ ਸਾਡੇ ਸਮਾਜ ਦੇ ਅੰਦਰ ਜਦ ਮੈਂ ਪਿੰਡਾਂ 'ਚ ਜਾਂਦਾ ਪੰਜਾਬ ਦੇ, ਤਾਂ ਸਾਡੇ ਸਮਾਜ ਦੇ ਲੋਕ ਅੱਤ ਦੀ ਗਰੀਬੀ ਅਤੇ ਗੁਰਬਤ ਦੇ ਵਿੱਚ ਆਪਣਾ ਜਿਹੜਾ ਜੀਵਨ ਹੈ, ਉਹ ਜ਼ਿੰਦਗੀ ਹੈ, ਉਹਨੂੰ ਬਤੀਤ ਔਰ ਬਸਰ ਕਰ ਰਹੇ ਹੈ। ਮੈਂ ਅੱਜ ਇਸ ਗੱਲ ਨੂੰ ਮੰਚ ਤੋਂ ਕਹਿਣੀ ਚਾਹੁੰਦਾ ਕਿ ਜਿੱਥੇ ਬਹੁਤ ਵੱਡਾ ਮਾਣ ਔਰ ਫਖਰ ਹੈ ਕਿ ਅਸੀਂ ਉਸ ਕੌਮ ਦੇ ਵਾਰਿਸ ਹਾਂ ਜਿਸ ਕੌਮ ਨੂੰ ਦਸਮ ਪਿਤਾ ਸਾਹਿਬ ਕਮਾਲ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸੀਨੇ ਨਾਲ ਲਾਇਆ ਤੇ ਕਿਹਾ, "ਰੰਗਰੇਟੇ ਗੁਰੂ ਕੇ ਬੇਟੇ, ਰਹੋ ਪੰਥ ਕੇ ਸੰਗ ਮੇਟੇ।"
ਪਰ ਅੱਜ ਅਫਸੋਸ ਹੈ ਕਿ ਸਾਡੇ ਜੋ ਹੱਕ ਸੀ, ਜੋ ਬਣਦੇ ਸਾਡੇ ਹੱਕ ਸੀ, ਜੋ ਬਣਦਾ ਸਾਡਾ ਮਾਨ ਸਤਿਕਾਰ ਸੀ, ਅੱਜ ਉਹ ਨਹੀਂ ਮਿਲ ਪਾਇਆ। ਨਾ ਤਾਂ ਸਮਾਜਿਕ ਬਰਾਬਰਤਾ ਮਿਲ ਪਾਈ, ਨਾ ਆਰਥਿਕ ਬਰਾਬਰਤਾ ਤੇ ਨਾ ਰਾਜਨੀਤਿਕ ਬਰਾਬਰਤਾ ਮਿਲ ਪਾਈ। ਪੰਜਾਬ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਹੋਣ ਦੇ ਬਾਵਜੂਦ ਵੀ ਜਦੋਂ ਵੀ ਸਰਕਾਰਾਂ ਪੰਜਾਬ 'ਚ ਬਣਦੀਆਂ ਨੇ ਤੇ ਸਾਡਾ ਇਹ ਜਿਹੜਾ ਸਮਾਜ ਹੈ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰਾ, ਸਰਕਾਰਾਂ ਬਣਾਉਣ ਦੇ ਵਿੱਚ ਅਹਿਮ ਤੇ ਵੱਡਾ ਯੋਗਦਾਨ ਪਾਉਂਦਾ ਹੈ। ਪਰ ਜਦੋਂ ਰਾਜਨੀਤਿਕ ਹਿੱਸੇਦਾਰੀ ਦੀ ਗੱਲ ਦੀ ਸਮਾਂ ਆਉਂਦਾ ਹੈ ਤਾਂ ਉਦੋਂ ਸਭ ਤੋਂ ਪਿੱਛੇ ਅਖੀਰਲੇ ਸਮੇਂ ਦੇ ਵਿੱਚ ਪਛਾੜ ਕੇ ਰੱਖ ਦਿੱਤਾ ਜਾਂਦਾ ਹੈ। ਇੰਨਾ ਹੀ ਬਸ ਨਹੀਂ, ਸਰਕਾਰਾਂ ਬਣਾਉਣ ਦੇ ਵਿੱਚ ਅਸੀਂ ਸਭ ਤੋਂ ਵੱਡਾ ਯੋਗਦਾਨ ਪਾਈਏ ਤੇ ਉਸ ਤੋਂ ਬਾਅਦ ਸਭ ਤੋਂ ਵੱਡਾ ਜੇ ਅਤਿਆਚਾਰ ਹੁੰਦਾ ਹੈ ਤੇ ਉਹ ਵੀ ਦਲਿਤ।